ਜਿਹੜਾ ਸਾਡਾ ਉਰੇ ਵਿਕਾਸ ਚੌਧਰੀ, ਮੈਂ ਹਰ ਵਾਰੀ ਕਹਿੰਦਾ, ਵਿਕਾਸ ਚੌਧਰੀ ਨੇ ਬਾਡਾ ਲਾਇਆ ਹੋਇਆ ਤਨਖਾਹ ਕੱਟਣ ਦਾ। ਭਾਈ ਸੁਣ ਲਓ, ਜੇ ਆਪਾਂ ਚੌਧਰੀ ਦਾ ਭੋਗ ਨਾ ਪਾਇਆ ਨਾ ਵਿਕਾਸ ਚੌਧਰੀ ਦਾ, ਤੇ ਤਨਖਾਹਾਂ ਐਵੇਂ ਕੱਟਦੀਆਂ ਰਹਿਣਗੀਆਂ। ਇਹ ਇਕੱਲੀ ਸੁਨੀਲਾ ਭੈਣ ਨਹੀਂ ਮਰੀ, ਜੇ ਜਦ ਤੱਕ ਇਹਨੂੰ ਨੌਕਰੀ ਨਹੀਂ ਮਿਲਦੀ ਨਾ, ਅਸੀਂ ਸਾਰੇ ਮਰ ਗਏ। ਕੱਲੀ ਉਹ ਨਹੀਂ ਮਰੀ। ਸਾਨੂੰ ਹਰ ਵਾਰੀ ਵਿਸ਼ਵਾਸ ਦਵਾਇਆ ਜਾਂਦਾ, ਉਹ ਚੌਧਰੀ ਸਾਹਿਬ ਦੀ ਡਿਊਟੀ ਲਾਉਂਦੇ ਆ, ਹਾਂਜੀ ਮੇਰੀ ਜ਼ਿੰਮੇਵਾਰੀ ਹੈ, ਮੇਰੀ ਜ਼ਿੰਮੇਵਾਰੀ ਹੈ। ਮੈਂ ਚੌਧਰੀ ਸਾਹਿਬ ਨੂੰ ਚੇਤਾਵਨੀ ਦੇਣਾ ਚਾਹੁੰਦਾ, ਵਿਕਾਸ ਚੌਧਰੀ ਨੂੰ, ਵੀ ਭਾਈ ਸਾਡੇ ਸਾਹਮਣੇ ਤੈਨੂੰ ਨੇ ਕਿੰਨੇ ਵਾਰੀ ਕਹਿ ਲਿਆ ਵੀ ਸ਼ੈੱਡਾਂ ਦਾ ਕੰਮ ਕਰਾ ਦੇ, ਪਰ ਚੌਧਰੀ ਨੇ ਹੁਣ ਤੱਕ ਨਹੀਂ ਕਰਾਇਆ।
ਨਾ ਇਹਨਾਂ ਨੂੰ ਕੋਈ ਠੇਕੇਦਾਰ ਵੱਲੋਂ 10 ਲੱਖ ਰੁਪਏ ਦੀ ਰਾਸ਼ੀ ਮਿਲੀ ਗਈ ਹੈ, ਨਾ ਇਹ ਅਜੇ ਤੱਕ ਇਹਨਾਂ ਨੂੰ ਆਰਡਰ ਮਿਲੇ ਗਏ ਆ। ਅਸੀਂ ਕੇਸ ਲਗਾਇਆ ਪਟਿਆਲੇ, ਇਹਨਾਂ ਦੇ ਜਿਹੜੇ ਬਕਾਏ ਸੰਬੰਧੀ ਆ ਵੀ ਇਹਨਾਂ ਨੂੰ ਮਿਲੇ ਜਾਏ, ਪਰ ਤੁਹਾਡੇ ਵੱਲੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਜਿਹੜੀ ਪਿਛਲੇ ਮਹੀਨੇ ਤਨਖਾਹ ਮਿਲੀ ਹੈ, ਉਹਦੇ ਵਿੱਚ 2 ਮਹੀਨੇ ਦੀ ਤਨਖਾਹ ਪਾਈ ਸੀਗੀ, ਇੱਕ ਇੱਕ ਮਹੀਨੇ ਦੀ 8 ਬੰਦਿਆਂ ਦੀ ਰੱਖ ਚੁੱਕਿਆ। 8 ਬੰਦਿਆਂ ਕੀ 10-10 ਹਜ਼ਾਰ ਦੀ ਤਨਖਾਹ ਲਾ ਲਓ, ਕਿੰਨੇ ਪੈਸੇ ਬਣ ਗਏ? ਕੋਈ ਇਨਸਾਫ ਦੇ ਵਿੱਚ ਸਾਡੇ ਨਾਲ ਨਾ ਖੜੇ ਤਾਂ ਕੱਲ੍ਹ ਨੂੰ ਤਵਾ ਤੁਹਾਡਾ ਲੱਗੇਗਾ, ਮੰਤਰੀ ਦਾ ਪੁਤਲਾ ਫੂਕੇਗਾ ਫੂਕੇਗਾ, ਗੈਰ ਤੁਹਾਡਾ ਵੀ ਫੂਕੇਗੇ, ਤੁਹਾਡਾ ਵੀ ਪੁਤਲਾ ਬਣਾ ਕੇ ਫੂਕੇਗੇ ਸਾਹਿਬ।
ਰਾਜਪੁਰਾ ਦੇ ਵਿੱਚ ਸਫਾਈ ਸੇਵਕਾਂ ਦੇ ਵੱਲੋਂ ਵੱਡਾ ਇਕੱਠ ਕਰਦਿਆਂ ਹੋਇਆਂ ਮੋਰਚਾ ਲਗਾ ਦਿੱਤਾ ਗਿਆ ਤੇ ਦੱਸ ਦਈਏ ਕਿ ਜਿੱਥੇ ਸਫਾਈ ਸੇਵਕ ਯੂਨੀਅਨ ਦੇ ਵੱਲੋਂ ਰਾਜਪੁਰਾ ਦੇ ਵਿੱਚ ਧਰਨਾ ਲਗਾਇਆ ਗਿਆ ਤੇ ਇਹਨਾਂ ਕਿਹਾ ਕਿ ਲਟਕਦੀਆਂ ਮੰਗਾਂ ਨੂੰ ਲੈ ਕੇ ਰੋਸ ਜਾਰੀ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਹਾਲ ਹੀ ਦੇ ਵਿੱਚ ਇੱਕ ਮਹਿਲਾ ਮੁਲਾਜ਼ਮ ਐਕਸੀਡੈਂਟ ਦਾ ਸ਼ਿਕਾਰ ਹੋਈ ਸੀ। ਉਸੇ ਦਰਮਿਆਨ ਅਧਿਕਾਰੀਆਂ ਨੇ ਮਿੰਨਤਾਂ ਕੀਤੀਆਂ ਸਨ ਕਿ ਪਰਚਾ ਦਰਜ ਨਾ ਕਰਾਓ, ਇਸ ਨੂੰ ਸਰਕਾਰੀ ਨੌਕਰੀ ਦੇ ਦੇਵਾਂਗੇ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਇਸ ਨੂੰ ਲੈ ਕੇ ਮੰਤਰੀ ਤੱਕ ਦੇ ਨਾਲ ਮੀਟਿੰਗ ਹੋਈ ਹੈ। ਪਹਿਲਾਂ ਸਰਕਾਰੀ ਨੌਕਰੀ ਤੇ ਫਿਰ ਕੰਟਰੈਕਟ ਬੇਸ ਤੇ ਨੌਕਰੀ ਦੀ ਗੱਲ ਆਖੀ ਜਾਂਦੀ ਹੈ, ਪਰ ਹੁਣ ਕੋਈ ਵੀ ਨੌਕਰੀ ਨਹੀਂ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਇਹਨਾਂ ਉਸ ਮੰਗ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੁਣ ਧਰਨਾ ਲਗਾ ਦਿੱਤਾ।
ਮੈਂ ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ।
ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਧਰਨੇ ਬਾਰੇ?
ਅੱਜ ਜਿਹੜਾ ਅਸੀਂ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਧਰਨਾ ਲਾਇਆ, ਉਹ ਸਫਾਈ ਸੇਵਕ ਯੂਨੀਅਨ ਹੰਸਰਾਜ ਜੀ ਵੱਲੋਂ ਲਾਇਆ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਤਿੰਨੋਂ ਪ੍ਰਧਾਨਾਂ ਨੇ, ਜਿਹੜੇ ਜਸਵੀਰ ਨਾਹਰ ਜੀ, ਮੇਰਾ ਨਾਮ ਅਸ਼ੋਕ ਕੁਮਾਰ ਬਿੱਟੂ ਹੈ, ਤੁਹਾਨੂੰ ਦੱਸ ਹੀ ਦਿਆ, ਸਾਡੇ ਇੱਥੇ 2 ਸਾਲ ਪਹਿਲਾਂ ਸਾਡੀ ਭੈਣ ਸੁਨੀਤਾ ਜੀ ਦਾ ਐਕਸੀਡੈਂਟ ਵਿੱਚ ਡਿਊਟੀ ਦੌਰਾਨ ਜਿਹੜੀ ਹੈ ਡੈਥ ਹੋ ਗਈ ਸੀ, ਤੇ ਹੰਸਰਾਜ ਜੀ ਨੇ, ਜਸਵੀਰ ਜੀ ਨੇ, ਅਸੀਂ ਤਿੰਨਾਂ ਨੇ ਪ੍ਰਧਾਨਾਂ ਨੇ ਮੁੱਦਾ ਚੱਕਿਆ ਸੀ ਵੀ ਇਸ ਪਰਿਵਾਰ ਦੀ ਜਿਹੜੀ ਹੈ ਨੌਕਰੀ ਦਿੱਤੀ ਜਾਵੇ। ਪਰ ਉਸ ਟਾਈਮ ਜਿਹੜੇ ਇੱਥੇ ਦੇ ਲੀਡਰ ਸੀ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਸੀ ਵੀ ਜਿਹੜੀ ਇਹ ਨੌਕਰੀ ਇਹ ਦਿੱਤੀ ਜਾਏਗੀ, ਪਰ ਹੁਣ ਤੱਕ ਉਹ ਨੌਕਰੀ ਨਹੀਂ ਦਿੱਤੀ ਗਈ।
ਹਾਂਜੀ ਹਾਂਜੀ
ਇਸ ਕਰਕੇ ਜਿਹੜਾ ਇਹ ਨਗਰ ਕੌਂਸਲ ਰਾਜਪੁਰਾ ਵਿੱਚ ਧਰਨਾ ਲਾਇਆ।
ਜਿਹੜਾ ਕੱਲ ਧਰਨਾ ਹੋਏਗਾ, ਇਹ ਅਲਟੀਮੇਟਮ ਦਿੱਤਾ ਹੋਇਆ ਅਫਸਰਾਂ ਨੂੰ, ਕੱਲ ਦਰਵਾਜ਼ੇ ਬੰਦ ਕਰ ਦਿੱਤੇ ਜਾਣਗੇ, ਈਓ ਸਾਹਿਬ ਦੇ ਖਿਲਾਫ ਵੀ ਧਰਨਾ ਲੱਗੇਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜੇ ਸਾਡੀ ਮੰਗਾਂ ਇਹ ਨਹੀਂ ਮੰਨਦੇ ਜਾਂ ਸਾਡੀ ਜਿਹੜੀ ਭੈਣ ਦਾ ਐਕਸੀਡੈਂਟ ਹੋਇਆ ਸੀ, ਜਿਹਦੀ ਡੈਥ ਹੋਈ ਹੈ, ਜੇ ਉਸ ਪਰਿਵਾਰ ਨੂੰ ਨੌਕਰੀ ਨਹੀਂ ਮਿਲਦੀ, ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਅਸੀਂ ਹੜਤਾਲਾਂ ਕਰਾਵਾਂਗੇ। ਨਾ ਸਾਡਾ ਕੋਈ ਵਰਕਰ ਕੰਮ ਕਰੇਗਾ, ਚਾਹੇ ਸ਼ਹਿਰ ਦੇ ਵਿੱਚ ਕੀੜੇ ਚੱਲਣ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦਫ਼ਤਰਾਂ ਨੂੰ ਤਾਲੇ ਵੀ ਲਵਾ ਦਈਏ।
ਤੁਹਾਡੀ ਇਸ ਬਾਰੇ 'ਚ ਕੋਈ ਈਓ ਸਾਹਿਬ ਨਾਲ ਗੱਲ ਹੋਈ ਹੈ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਅੱਜ ਜਿਹੜਾ ਅਸੀਂ ਧਰਨਾ ਰੱਖਿਆ ਸੀਗਾ, ਈਓ ਸਾਹਿਬ ਆਏ ਨਹੀਂ। ਜੇ ਈਓ ਸਾਹਿਬ ਉਰੇ ਹੁੰਦੇ ਤੇ ਸ਼ਾਇਦ ਉਹ ਆ ਵੀ ਸਕਦੇ ਸੀ, ਪਰ ਸਾਨੂੰ ਪਤਾ ਲੱਗਿਆ ਵੀ ਸ਼ਾਇਦ ਉਹ ਕੋਠੀ ਹੈ, ਵੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਵੀ ਹੋ ਸਕਦਾ ਛੁੱਟੀ ਦੇ ਕੇ ਸ਼ਾਇਦ ਉਹ ਜਾ ਵੀ ਸਕਦੇ ਆ। ਜੇ ਕੱਲ੍ਹ ਈਓ ਸਾਹਿਬ ਆ ਕੇ ਸਾਨੂੰ ਤਿੰਨੋਂ ਪ੍ਰਧਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਹਾਂ ਵੀ ਇਹਦਾ ਕੋਈ ਅਸੀਂ ਹੱਲ ਕਰਦੇ ਹਾਂ, ਤੇ ਜੋ ਸਾਡੇ ਪ੍ਰਧਾਨ ਹੰਸਰਾਜ ਜੀ ਇਹ ਦੱਸਣਗੇ, ਅਸੀਂ ਬੈਠ ਕੇ ਸਮਝੌਤਾ ਕਰਦੇ ਹਾਂ।
ਮੈਂ ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ। ਇਹ ਜਿਹੜਾ ਧਰਨਾ ਲਗਾਇਆ ਗਿਆ, ਇਹ ਸਾਡੇ ਮੁਲਾਜ਼ਮਾਂ ਪ੍ਰਤੀ ਹੈ। ਦੂਜਾ ਨੰਬਰ, ਸਾਡੀ ਇੱਕ ਸੁਨੀਤਾ ਰਾਣੀ ਸੀਗੀ ਉਰੇ ਆਊਟਸੋਰਸ ਤੇ ਲੱਗੀ ਹੋਈ, ਉਹਦੇ ਐਕਸੀਡੈਂਟ ਹੋਇਆ, ਇਹਨੂੰ ਅੱਜ 2-2.5 ਸਾਲ ਹੋ ਗਏ, ਜਿਹਦੇ ਵਿੱਚ ਸਾਰੇ ਅਫਸਰ ਸਾਹਿਬਾਨਾਂ ਨੇ ਸਾਡੇ ਪ੍ਰਧਾਨਾਂ ਦੀਆਂ ਸਾਡੀਆਂ ਮਿੰਨਤਾਂ ਕਰੀਆਂ ਵੀ ਯਾਰ ਸਾਡੇ ਉੱਪਰ ਕੋਈ ਪਰਚਾ ਦਰਜ ਨਾ ਕਰਾਇਓ, ਕੁਛ ਨਾ ਕਰਾਇਓ, ਅਸੀਂ ਇਹਨਾਂ ਨੂੰ ਮਤਾ ਪਾ ਕੇ ਨੌਕਰੀ ਦਵਾਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਆ। ਇਸ ਨੂੰ ਲਗਭਗ 2-2.5 ਸਾਲ 3 ਹੋ ਗਏ, ਸਾਡੇ ਉਰੇ ਮਤਾ ਪਾ ਕੇ ਚੰਡੀਗੜ੍ਹ ਚਲੇ ਗਏ ਆ। ਚੰਡੀਗੜ੍ਹ ਦੇ ਵਿੱਚ ਸਾਡੀ ਡਾਇਰੈਕਟਰ ਸਾਹਿਬ ਗਿਆ, ਲੋਕਲ ਬਾਡੀ ਮੰਤਰੀ ਜਿਹੜੇ ਡਾਕਟਰ ਨਵਜੋਤ ਜੀ ਆ, ਉਹਦੇ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਉੱਥੇ ਹਾਮੀ ਪਈ, ਸਾਡੇ ਕੋਲ ਵੀਡੀਓ ਵੀ ਹੈ ਵੀ ਹੰਸਰਾਜ ਜੀ ਉਹਨੂੰ ਬੱਚਿਆਂ ਨੂੰ ਕਹਿ ਦਿਓ ਵੀ ਉਹਨੂੰ ਆਰਡਰ ਜਿਹੜੇ ਹੈਗੇ ਅਸੀਂ ਦਵਾ ਦਾਂਗੇ, ਪੱਕੀ ਨੌਕਰੀ ਦੇਵਾਂਗੇ। ਪਰ ਉਹ ਹਜੇ ਤੱਕ ਪੱਕੀ ਨੌਕਰੀ ਨਹੀਂ ਦੇਈ ਗਈ। ਅਸੀਂ ਬਹੁਤ ਗੇੜੇ ਮਾਰੇ ਚੰਡੀਗੜ੍ਹ, ਜਲੰਧਰ ਜਾਂ ਜਿੱਥੇ ਮੰਤਰੀ ਹੈਗਾ ਆ ਹੁਸ਼ਿਆਰਪੁਰ, ਉੱਥੇ ਵੀ ਗਏ ਸੀ। ਤਾਂ ਉਹਨੇ ਫੇਰ ਦੁਬਾਰਾ ਸਾਡੇ ਨਾਲ ਮੀਟਿੰਗ ਕਰੀ। ਉਹ ਕਹਿੰਦਾ ਹੰਸਰਾਜ ਜੀ ਇਹ ਮੈਂ ਤੁਹਾਨੂੰ ਜਿਹੜੀ ਹੈ ਵਾਅਦਾ ਆ ਨੌਕਰੀ ਦੇਈ ਜਾਏਗੀ। ਜਦੋਂ ਮੈਂ ਸੈਕਟਰੀ ਸਾਹਿਬ ਪਾ ਗਿਆ ਤਾਂ ਸੈਕਟਰੀ ਸਾਹਿਬ ਨੇ ਮੈਨੂੰ ਬੁਲਾ ਕੇ ਕਿਹਾ ਕਿ ਹੰਸਰਾਜ ਜੀ ਅਸੀਂ ਅਗਰ ਪੱਕੀ ਨੌਕਰੀ ਨਹੀਂ ਦਿੰਦੇ ਤਾਂ ਇਸ ਨੂੰ ਕੰਟਰੈਕਟ ਬੇਸ 'ਤੇ ਦੇ ਦਈਏ। ਤਾਂ ਅਸੀਂ ਉੱਥੇ ਹਾਮੀ ਭਰ ਲਈ, ਮੁੰਡੇ ਨੂੰ ਪੁੱਛ ਗਏ ਵੀ ਚਲੋ ਯਾਰ ਤੇਰੇ ਪਰਿਵਾਰ ਦਾ ਗੁਜ਼ਾਰਾ ਚੱਲੇਗਾ, ਵੀ ਇਹਨੂੰ ਕੰਟਰੈਕਟ ਬੇਸ 'ਤੇ ਨੌਕਰੀ ਦੇਈ ਜਾਏ। ਹੁਣ ਕੰਟਰੈਕਟ ਬੇਸ 'ਤੇ ਵੀ ਆਣਾ ਕਿ ਨਹੀਂ ਕਰ ਰਹੇ ਆ, ਇਸ ਕਰਕੇ ਜਿਹੜਾ ਸਾਡਾ ਧਰਨਾ ਲਗਾਇਆ ਗਿਆ। ਦੂਜਾ ਨੰਬਰ, ਸਾਡੇ ਇੱਕ ਕੱਚੇ ਮੁਲਾਜ਼ਮ ਹੈ 135 ਬੰਦੇ, ਉਹਨਾਂ ਦਾ 8 ਮਹੀਨੇ ਦਾ ਬਕਾਇਆ ਜਿਹੜਾ ਫੰਡ ਦਾ ਜਮ੍ਹਾਂ ਨਹੀਂ ਹੋਇਆ।
ਔਰ ਤਨਖਾਹ ਦੇ ਵਿੱਚ ਪਿਛਲੇ ਮਹੀਨੇ 10 ਬੰਦਿਆਂ ਦੀ ਪੂਰੀ ਤਨਖਾਹ ਕੱਟਤੀ, ਇੱਕ ਇੱਕ ਮਹੀਨੇ ਦੀ ਤਨਖਾਹ ਦੇ ਦਿੱਤੀ, ਇੱਕ ਇੱਕ ਮਹੀਨੇ ਦੀ ਰੱਖ ਗਿਆ। ਅਸੀਂ ਉਹਨੂੰ ਕਈ ਵਾਰੀ ਕਹਿ ਤੇ ਆਏ, ਦੇਖੋ ਕੱਲ੍ਹ ਡਿਪਟੀ ਕਮਿਸ਼ਨਰ ਤੋਂ ਆਇਆ ਹੋਇਆ ਵੀ ਉਸਦਾ ਪਰਚਾ ਦਰਜ ਕਰਿਆ ਜਾਏ। ਨਾ ਤਾਂ ਈਓ ਸਾਹਿਬ ਕਰਨ ਪਾ ਰਹੇ ਆ, ਨਾ ਕੋਈ ਹੋਰ ਪ੍ਰਸ਼ਾਸਨ। ਸਾਨੂੰ ਤਾਂ ਇਹ ਜਾਪ ਰਿਹਾ ਜਿਵੇਂ ਚੋਰਾਂ ਨਾਲ ਕੁੱਤੀ ਰਲ ਜਾਂਦੀ ਆ, ਉਸ ਤਰ੍ਹਾਂ ਹੀ ਅਫਸਰ ਸਾਹਿਬਾਨ, ਠੇਕੇਦਾਰ ਰਲ ਕੇ ਇਹ ਸਾਡਾ ਜਿਹੜਾ ਹੈ ਸ਼ੋਸ਼ਣ ਕਰ ਰਹੇ ਆ। ਇਸ ਕਰਕੇ ਸਾਡਾ ਧਰਨਾ ਜਿਹੜਾ ਹੈਗਾ ਜਾਰੀ ਆ, ਔਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਦੋਵੇਂ ਗੱਲਾਂ ਦਾ, ਜਦੋਂ ਦੋਵੇਂ ਗੱਲਾਂ ਦਾ ਇਨਸਾਫ ਨਹੀਂ ਮਿਲਦਾ, ਸੁਨੀਤਾ ਰਾਣੀ ਦੇ ਘਰ ਵਾਲੇ ਨੂੰ ਆਰਡਰ ਨਹੀਂ ਮਿਲਦੇ, ਦੂਜਾ ਨੰਬਰ ਕੱਚੇ ਬੰਦਿਆਂ ਦਾ ਪੀਐਫ ਸਾਰਾ ਜਮ੍ਹਾਂ ਨਹੀਂ ਹੁੰਦਾ ਔਰ ਤਨਖਾਹ ਸਮੇਂ ਸਿਰ ਨਾ ਦੇਗੀ, ਤਾਂ ਜਦ ਤੱਕ ਸਾਡਾ ਧਰਨਾ ਜਾਰੀ ਰਹੇਗਾ।